ਮਹਾਮੰਤਰੀ ਜੀ ਦੇ ਪੰਜਾਬ ਪੰਜਾਬ ਦਾ ਨਾ। ਹਾਂਜੀ, ਬਸ ਇਹ ਜਿਹੜਾ ਇੱਥੇ ਬ੍ਰੀਚ ਹੋਇਆ ਹੈ, ਜਿਹੜਾ ਇਹ ਇੱਥੇ ਤੁਸੀਂ ਦੇਖੋ ਟੁੱਟੀਆਂ ਇੱਥੇ, ਤੇ ਉਹਦੇ ਬਾਰੇ ਗੱਲ ਕਰ ਰਹੇ ਹਾਂ। ਸਾਰੇ ਲੋਕ ਆਏ ਨੇ, ਬੀਜੇਪੀ ਦੇ ਵੀ ਇੱਥੇ ਔਰ ਇੱਥੇ ਜਿਹੜੇ ਰਹਿਣ ਵਾਲੇ ਨੇ। ਮੇਰਾ ਇਹ ਸੀਗਾ ਕਿ ਇਹ ਇਮੀਡੀਏਟਲੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਜੇ ਨਹੀਂ ਪਾਣੀ ਰੋਕਿਆ ਗਿਆ ਤੇ ਹਾਲੇ ਤੇ ਜੋ ਵੈਦਰ ਦੀ ਫੋਰਕਾਸਟ ਵਗੈਰਾ ਹੈ ਔਰ ਜਿਸ ਤਰ੍ਹਾਂ ਹਿਮਾਚਲ 'ਚ ਬਾਰਿਸ਼ ਹੋ ਰਹੀ ਹੈ ਤੇ ਪਿੰਡਾਂ 'ਚ ਚਲਾ ਜਾਏਗਾ, ਜ਼ਿਆਦਾ ਨੁਕਸਾਨ ਹੋਏਗਾ। ਮੈਨੂੰ ਲੱਗਦਾ ਹੈ ਇਮੀਡੀਏਟਲੀ ਇਹਦਾ ਕੋਈ ਨਾ ਕੋਈ ਬਿਆਸ ਦਰਿਆ ਦਾ ਜਿਹੜਾ ਇਹ ਕਿਨਾਰਾ ਹੈ, ਇੱਥੇ ਕਰਨਾ ਚਾਹੀਦਾ, ਜਿਹੜੇ ਬੰਦ ਥੋੜੇ ਵਗੈਰਾ ਬਣਾਉਣੇ। ਮੈਨੂੰ ਲੱਗਦਾ ਮੈਨੂੰ ਲੱਗਦਾ ਨਹੀਂ ਕਿ ਬਹੁਤ ਐਫਰਟ ਕਰਨ ਦੀ ਲੋੜ ਪੈਣੀ ਹੈ, ਲੇਕਿਨ ਥੋੜਾ ਇਹ ਦੇਖੋਗੇ। ਹਾਂ, ਮੈਂ ਇਹ ਸਾਰਿਆਂ ਨੂੰ ਭੇਜਦਾ ਜੀ, ਇਹ ਮੈਮੋਰੰਡਮ ਲੈ ਕੇ ਵੀ ਆਉਂਦੇ ਨੇ, ਤੁਹਾਨੂੰ ਮਿਲ ਵੀ ਲੈਂਦੇ ਨੇ ਸਾਰੇ। ਠੀਕ ਹੈ ਜੀ, ਠੀਕ ਹੈ ਭਾਈ ਸਾਹਿਬ, thank you.
ਲੋਕਾਂ ਲਈ ਮੁਸੀਬਤ ਬਣ ਕੇ ਆਈ ਜੇਕਰ ਕੋਈ ਸਮੱਸਿਆ ਵੱਲ ਜ਼ਿਲ੍ਹਾ ਪ੍ਰਸ਼ਾਸਨ ਜਿਹੜੀ ਆ ਤਵੱਜੋ ਨਾ ਦੇਵੇ, ਲੋਕਾਂ ਵੱਲੋਂ ਜਿਹੜੀਆਂ ਮੰਗਾਂ ਕਰਨ ਦੇ ਬਾਵਜੂਦ ਵੀ ਜੇ ਤਵੱਜੋ ਨਾ ਦਿੱਤੀ ਜਾਏ, ਤੇ ਆਪ ਮੁਹਾਰੇ ਹੀ ਲੋਕਾਂ ਦੇ ਮੂੰਹੋਂ ਇਹ ਲਫ਼ਜ਼ ਨਿਕਲਦੇ ਨੇ ਕਿ ਸਰਕਾਰਾਂ ਦੇ ਸਿਰ ਦੇ ਉੱਪਰ, ਜ਼ਿਲ੍ਹਾ ਪ੍ਰਸ਼ਾਸਨ ਦੇ ਸਿਰ ਦੇ ਉੱਪਰ ਜੂੰ ਤੱਕ ਨਹੀਂ ਸਿਰਕਦੀ। ਸੋ ਜ਼ਿਲ੍ਹਾ ਪ੍ਰਸ਼ਾਸਨ ਦੇ ਸਿਰ ਤੇ ਜਾਂ ਸਰਕਾਰਾਂ ਦੇ ਸਿਰ ਤੇ ਜੂੰ ਤੱਕ ਨਾ ਸਿਰਕਣ ਦੀ ਜਿਹੜੀ ਤਾਜ਼ਾ ਮਿਸਾਲ ਆ ਉਸ ਵੇਲੇ ਸਾਹਮਣੇ ਆਉਂਦੀ ਆ। ਦਲੇਲਪੁਰ ਖੇੜਾ ਪਿੰਡ ਦੇ ਵਿੱਚ ਖੜੇ ਆ, ਜਿੱਥੋਂ ਤੁਹਾਨੂੰ ਦੱਸਦੀ ਕਿ ਇੱਕ ਦਸ ਅਗਸਤ ਨੂੰ ਤੁਸੀਂ ਬੰਨ ਦਾ ਸੇਫਟੀ ਬੰਨ ਆ ਜਿਹੜਾ ਉਹ ਟੁੱਟ ਚੁੱਕਾ ਸੀ, ਪਰ ਦਸ ਦਿਨ ਬੀਤ ਜਾਣ ਦੇ ਬਾਵਜੂਦ ਵੀ ਜੋ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਇਸ ਵੱਲ ਕੋਈ ਤਵੱਜੋ ਨਹੀਂ ਦਿੱਤੀ ਗਈ, ਜਿਸ ਨੂੰ ਲੈ ਕੇ ਇਹ ਜੋ ਅ, ਅ, ਮਿਸਾਲ ਹੈਗੀ ਆ ਕਿ ਸ- ਸਰਕਾਰਾਂ ਦੇ ਸਿਰ ਜੂੰ ਤੱਕ ਨਹੀਂ ਸਿਰਕਦੀ, ਇਹ ਐਨ ਇੱਥੇ ਢੁੱਕਦੀ ਆ ਕਿ ਲੋਕਾਂ ਦੇ ਵਿੱਚ ਭਾਰੀ ਰੋਸ ਹੈ ਜਿਹੜਾ ਉਹ ਨਜ਼ਰ ਆ ਰਿਹਾ ਸਰਕਾਰ ਦੇ ਪ੍ਰਤੀ, ਅ, ਜ਼ਿਲ੍ਹਾ ਪ੍ਰਸ਼ਾਸਨ ਦੇ ਪ੍ਰਤੀ ਜਾਂ ਵਿਧਾਨ ਸਭਾ ਹਲਕਾ dinanagar ਦੇ ਨਾਲ ਸੰਬੰਧਿਤ ਲੀਡਰਸ਼ਿਪ ਦੇ ਪ੍ਰਤੀ। ਆ ਕਿਵੇਂ ਦੇਖਦੇ ਹੋ, ਅੱਜ ਦਸ ਦਿਨ ਬੀਤ ਚੁੱਕੇ ਨੇ, ਵੱਖੋ ਵੱਖ ਸਮਿਆਂ ਤੇ ਖਬਰਾਂ ਵੀ ਪ੍ਰਕਾਸ਼ਿਤ ਹੋ ਰਹੀਆਂ ਨੇ, ਕੀ ਕੋਈ ਬੌੜਿਆ ਇੱਧਰ?
ਨਹੀਂ ਜੀ, ਕੋਈ ਨਹੀਂ ਆਇਆ ਜੀ, ਸਾਨੂੰ ਕੋਈ ਨਹੀਂ ਆਣ ਕੇ ਮਿਲ ਕੇ ਗਿਆ, ਕਿਸੇ ਨੇ ਸਾਨੂੰ ਹੌਸਲਾ ਨਹੀਂ ਦਿੱਤਾ। ਸਿਰਫ ਇਹ ਬੀਜੇਪੀ ਦੇ ਸਰਦਾਰ ਬਘੇਲ ਸਿੰਘ ਜੀ ਪਹੁੰਚੇ ਸੀ। ਅੱਜ ਉਹ ਪੰਜਾਬ ਦੇ ਜਿਹੜੇ ਸੈਕਟਰੀ ਆ ਉਹ ਪਹੁੰਚੇ ਆ। ਚਲੋ ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆ, ਚਲੋ ਸਾਡਾ ਹਾਲ ਤੇ ਪੁੱਛ ਗਏ ਨਹੀਂ, ਪਰ ਸਾਡੇ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਸਾਡਾ ਹਾਲ ਨਹੀਂ ਪੁੱਛਿਆ। ਦੋ ਹਜ਼ਾਰ ਤੇਈ ਤੋਂ ਸਾਡਾ ਇਹੋ ਹਾਲ ਹੋਣ ਡਿਆ। ਇਸ ਤੋਂ ਅਗਲੇ ਪਾਸੇ ਦੋ ਨੱਕੇ ਹੋਏ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉਹ ਤੱਕ ਇਦਾਂ ਹੀ ਪਏ ਆ। ਇਹ ਨਹੀਂ ਕੋਈ ਬੜੇ ਬੜੇ ਵੱਡੇ ਨੱਕੇ ਆਉਣ ਤੇ ਕਰੋੜਾਂ ਰੁਪਈਆ ਆਉਣਾ, ਕੋਈ ਨਹੀਂ, ਐਵੇਂ ਦੋ ਚਾਰ ਲੱਖ ਦੀ ਗੇਮ ਆ। ਮਾਲ ਤੋਂ ਵੱਧ ਤੋਂ ਵੱਧ ਦਸ ਲੱਖ ਰੁਪਈਆ ਲੱਗ ਜਾਏ ਕਿੰਨਾ ਨੱਕਿਆਂ ਦੇ ਉੱਤੇ, ਪਰ ਜੇ ਕਿਸੇ ਨੇ ਬਣਾਉਣੇ ਹੋਣ ਤੇ ਤਾਂ ਹੀ ਆ।
ਪਰ ਇੱਥੇ ਲਗਾਤਾਰ ਜਿਹੜੇ ਅ, ਮ- ਸਰਕਾਰ ਦੇ ਨਾਲ ਸੰਬੰਧਿਤ ਅਹੁਦੇਦਾਰ ਹੈਗੇ ਨੇ, ਚਾਹੇ ਹਲਕਾ ਇੰਚਾਰਜ ਹੋਣ ਜਾਂ ਵੱਖੋ-ਵੱਖ ਹੋਣ, ਉਹ ਤੇ ਲਗਾਤਾਰ ਵਾਅਦੇ ਦਾਅਵੇ ਕਰ ਰਹੇ ਨੇ ਕਿ ਇੱਥੇ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਹਾਂਜੀ, ਵੇਖੋ ਜੀ, ਤੁਹਾਡੇ ਸਾਹਮਣੇ ਜੇ ਕੋਈ ਇੱਥੇ ਆਉਂਦਾ ਹੋਵੇ ਤੇ ਅਸੀਂ ਕਾਹਨੂੰ ਝੂਠ ਮੋਰੀਏ। ਜੇ ਸਾਨੂੰ ਤੇ ਕੰਮ ਚਾਹੀਦਾ, ਜੇ ਸਾਡੀ ਤੁਸੀਂ ਵਾਜੇ ਆ ਨੱਕੇ ਸਾਡੇ ਪੂਰੇ ਜਾਣ, ਸਾਨੂੰ ਕੁਛ ਨਹੀਂ ਚਾਹੀਦਾ। ਸਾਡੀਆਂ ਫਸਲਾਂ ਵੱਜਣ, ਅਸੀਂ ਆਪਣੇ ਬੱਚੇ ਪਾਲ ਸਕਦੇ ਹਾਂ। ਸਾਨੂੰ ਤੇ ਡੇਢ ਸਾਲ ਹੋ ਗਿਆ ਸੰਤਾਪ ਭੁਗਤਦਿਆਂ ਨੂੰ।
ਪਿਛਲੇ ਸਾਲ ਤੇਈ ਪੰਜੀ ਤਰੀਕ ਤੇਈ ਚੌਵੀ ਨੂੰ ਜਾ ਕੇ ਮਈ ਨੂੰ ਇੱਥੇ ਮਿੱਟੀ ਪੈਣੀ ਸ਼ੁਰੂ ਹੋਈ ਸੀ ਤੇ ਉਹਨਾਂ ਦੇ ਹੀ ਵਕਤ 'ਚ ਪਏ ਆ। ਇਹ ਤੁਸੀਂ ਸਾਡੀ ਜਿਹੜੀ ਆ ਇੱਕ ਹਾਈਵੇ ਬਣਿਆ ਸੀ ਬੇੜ ਦਾ, ਸਾਨੂੰ ਪਤਾ ਨਹੀਂ ਵੀ ਦੇਣਿਆ ਅਗਰ ਰਾਤ ਆ। ਦੋ ਹਜ਼ਾਰ ਤੇਈ 'ਚ ਸਾਨੂੰ ਇੰਨਾ ਨਹੀਂ ਪਤਾ ਵੀ ਦਰਿਆ ਦੇ ਵਿੱਚ ਹੜ੍ਹ ਆਇਆ ਕਿ ਕੋਈ ਰਸਤਾ ਹੈਗਾ ਸੀ। ਅੱਜ ਅਸੀਂ ਜੇ ਨਿਕਲਣ ਦੀ ਕੋਸ਼ਿਸ਼ ਕਰੀਏ ਤਾਂ ਅਸੀਂ ਕਿੱਧਰ ਨੂੰ ਜਾਈਏ? ਮੋਟਰਸਾਈਕਲ ਨਹੀਂ ਨਿਕਲਦੇ, ਹੋਰ ਇਹ ਤੋਂ ਬੱਚੇ ਸਾਡੇ ਸਕੂਲ ਨਹੀਂ ਜਾਂਦੇ, ਘਰ ਬੈਠੇ ਆ, ਡੇਢ ਸਾਲ ਤੋਂ ਬੈਠੇ ਆ, ਹੁਣ ਦੋ ਮਹੀਨੇ ਤੋਂ ਤਾਂ ਜ਼ਿਆਦਾ ਹੀ ਹੋ ਗਿਆ, ਕਿਉਂਕਿ ਹੁਣ ਚਿੱਕੜ ਖੋਬਾ ਹੋ ਗਿਆ, ਬਹੁਤ ਬੁਰਾ ਹਾਲ ਆ ਸਾਡਾ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸੋ ਇਹ ਸਨ ਦਲੇਲਪੁਰ ਵਾਸੀ ਚੰਨ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਸਰਕਾਰਾਂ ਦੇ ਸਿਰ ਜਿਹੜੀ ਆ ਵਾਕਿਆ ਕੋਈ ਜੂੰ ਤੱਕ ਨਹੀਂ ਸਰਕਰੀ। ਇਹਨਾਂ ਤੋਂ ਇਲਾਵਾ ਜਿਵੇਂ ਸਾਬਕਾ ਸਰਪੰਚ ਨੇ ਇਸ ਇਹਨਾਂ ਪਿੰਡਾਂ ਦੇ ਨਾਲ ਸੰਬੰਧਿਤ ਟਹਿਲ ਸਿੰਘ, ਉਹਨਾਂ ਲ- ਵੱਲੋਂ ਵੀ ਜਿਹੜਾ ਵਾ ਕਈ ਤਰ੍ਹਾਂ ਦੇ ਸਵਾਲ ਉਠਾਉਂਦਿਆਂ ਜਿਹੜਾ ਸਰਕਾਰ ਨੂੰ ਜਿੱਥੇ ਕੋਸਿਆ ਗਿਆ, ਲੋਕਾਂ ਵੱਲੋਂ ਲਗਾਤਾਰ ਆਪਣੀਆਂ ਸਮੱਸਿਆਵਾਂ ਦੱਸੀਆਂ ਜਾ ਰਹੀਆਂ ਨੇ ਕਿ ਜਿੱਥੇ ਧੁੱਸੀ ਬੰਨ੍ਹ ਟੁੱਟਣ ਦੇ ਨਾਲ ਜਿਹੜਾ ਵਾ ਲਗਾਤਾਰ ਫਸਲਾਂ ਦਾ ਜਿਹੜਾ ਵੱਡਾ ਨੁਕਸਾਨ ਹੋ ਰਿਹਾ। ਸੋ ਰਸਤੇ ਦੀ ਬਦ ਤੋਂ ਬਦਤਰ ਹਾਲਤ ਨੂੰ ਲੈ ਕੇ ਉਹਨਾਂ ਦਾ ਕਹਿਣਾ ਕਿ ਸਕੂਲੀ ਬੱਚਿਆਂ ਦੀ ਜਿਹੜੀ ਆ ਪੜ੍ਹਾਈ ਲਗਾਤਾਰ ਡੇਢ ਸਾਲ ਤੋਂ ਜਿਹੜੀ ਆ ਖਰਾਬ ਹੋ ਰਹੀ ਆ, ਬੱਚੇ ਖੱਜਲ ਖੁਆਰ ਹੋ ਰਹੇ ਨੇ, ਆਉਣਾ ਜਾਣਾ ਲੋਕਾਂ ਦਾ ਜਿਹੜਾ ਵਾ ਬੁਰਾ ਹਾਲ ਆ, ਬਾਂਕੇ ਦਿਹਾੜੇ ਆ, ਪਰ ਇਸ ਦੇ ਬਾਵਜੂਦ ਵੀ ਜਿਹੜੀ ਸਰਕਾਰਾਂ ਦੇ ਸਿਰ ਜਾਂ ਸਥਾਨਕ ਪ੍ਰਸ਼ਾਸਨ ਦੇ ਸਿਰ ਤੱਕ ਕੋਈ ਵੀ ਜੂੰ ਤੱਕ ਜਿਹੜੀ ਸਰਕਦੀ ਨਜ਼ਰ ਨਹੀਂ ਆ ਰਹੀ। ਤੇ ਇਹਨਾਂ ਹਾਲਾਤਾਂ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਭਾਜਪਾ ਦੇ ਆਗੂ ਨੇ ਜਿਹੜੇ ਪੰਜਾਬ ਪੱਧਰੀ ਅ, ਰਕੇਸ਼ ਰਾਠੌਰ ਜੀ, ਜੋ ਪੰਜਾਬ ਸੈਕਟਰੀ ਨੇ, ਉਹ ਅੱਜ ਮੌਕੇ ਦੇ ਹਾਲਾਤ ਦੇਖਣ ਵਾਸਤੇ ਇਸ ਸਥਾਨ ਦੇ ਉੱਪਰ ਪੁੱਜੇ ਨੇ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਪਿਛਲੀ ਜਿਵੇਂ ਦੱਸਿਆ ਜਾ ਰਿਹਾ ਪਿੰਡ ਵਾਸੀਆਂ ਵੱਲੋਂ ਕਿ ਦਸ ਅਗਸਤ ਨੂੰ ਇਹ ਸੇਫਟੀ ਬੰਨ੍ਹ ਜਿਹੜਾ ਧੁੱਸੀ ਬੰਨ੍ਹ ਦਾ ਇਹ ਟੁੱਟ ਜਾਂਦਾ ਤੇ ਉਹਦੇ ਉਸ ਤੋਂ ਬਾਅਦ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਕੋਈ ਵੀ ਇਸ ਇਸ ਨੂੰ ਬੰਨ੍ਹਣ ਵਾਸਤੇ ਜਿਹੜੀ ਚਾਰਾਜੋਈ ਜਿਹੜੀ ਆ ਨਹੀਂ ਕੀਤੀ ਜਾਂਦੀ। ਸੋ ਲਗਾਤਾਰ ਲੋਕਾਂ ਦਾ ਜਿਹੜਾ ਰੋਸ ਹੈ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਦੇਖਣ ਨੂੰ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸੈਕਟਰੀ ਵੱਲੋਂ ਇੱਥੇ ਮੌਕੇ ਦੇ ਹਾਲਾਤ ਦੇਖਣ ਦੌਰਾਨ ਉਹਨਾਂ ਵੱਲੋਂ ਜੋ ਏਡੀਸੀ ਡਿਵੈਲਪਮੈਂਟ ਨੇ ਸਰਦਾਰ ਹਰਜਿੰਦਰ ਸਿੰਘ ਬੇਦੀ, ਉਹਨਾਂ ਨੂੰ ਅ, ਫੋਨ ਤੇ ਸੰਪਰਕ ਦੇ ਵਿੱਚ ਲੈ ਕੇ ਜਿਹੜੀ ਗੱਲਬਾਤ ਅ, ਕੀਤੀ ਗਈ ਹੈ, ਇਹਨਾਂ ਮੌਕੇ ਦੇ ਹਾਲਾਤਾਂ ਤੋਂ ਜਾਣੂ ਕਰਵਾਇਆ ਗਿਆ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਜਿਹੜਾ ਵਾ ਇਸ ਪਾਸੇ ਕੋਈ ਤਵੱਜੋ ਦਿੰਦਾ, ਲੋਕਾਂ ਦੀਆਂ ਸਮੱਸਿਆਵਾਂ ਵੱਲ ਕੋਈ ਧਿਆਨ ਦਿੰਦਾ, ਲੋਕਾਂ ਦੀ ਇਸ ਔਖੀ ਘੜੀ ਦੇ ਵਿੱਚ ਕੋਈ ਬਾਂਹ ਫੜਦਾ ਜਾਂ ਨਹੀਂ ਫੜਦਾ, ਇਹ ਸਮੇਂ ਦੀ ਗਰਭ 'ਚ ਵੀ ਹੁਣ ਅਸੀਂ ਗੱਲਬਾਤ ਕਰ ਲੈਂਦੇ ਹਾਂ। ਜਿਵੇਂ ਅ, ਭਾਜਪਾ ਦੀ ਲੀਡਰਸ਼ਿਪ ਜਿਹੜੀ ਹੈ ਸਮੁੱਚੀ ਜ਼ਿਲ੍ਹੇ ਦੀ ਲੀ- ਲੀਡਰਸ਼ਿਪ ਸਮੇਤ ਇੱਥੇ ਪੁੱਜੇ ਨੇ, ਆਓ ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਦਾ ਇਸ ਸਮ- ਸਮੱਸਿਆ ਤੇ ਕੀ ਕਹਿਣਾ। ਇਹਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਹਾਂ, ਇਹ ਦੇਖੀਏ ਜੀ, ਅ, ਸਾਡੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਦੇ ਨਾਲ ਕੱਲ੍ਹ ਦੀ ਮੀਟਿੰਗ ਹੋਈ ਸਾਡੀ ਔਰ ਉਹਦੇ ਚ ਅਸੀਂ ਤੈਅ ਕੀਤਾ ਕਿ ਜਿੱਥੇ ਜਿੱਥੇ ਐਸੇ ਬਾੜ੍ਹ ਜੈਸੇ ਹਾਲਾਤ ਬਣੇ ਨੇ, ਪੂਰੇ ਪੰਜਾਬ 'ਚ ਜਿਹੜੇ ਸਾਡੇ ਸੀਨੀਅਰ ਲੋਕ ਨੇ ਉਹ ਪਹੁੰਚ ਰਹੇ ਨੇ। ਮੈਂ ਮਹਾਮੰਤਰੀ ਹਾਂ ਪੰਜਾਬ ਦਾ, ਤਾਂ ਉਸ ਨਾਤੇ ਮੈਨੂੰ ਇੱਥੇ ਦੱਸਿਆ ਗਿਆ ਕਿ ਇੱਥੇ ਪਹੁੰਚੋ ਇਮੀਡੀਏਟਲੀ, ਕਿਉਂਕਿ ਇੱਥੇ ਬਹੁਤ ਨੁਕਸਾਨ ਨਜ਼ਰ ਆ ਰਿਹਾ ਹੁੰਦਾ ਹੈ।
ਔਰ ਇਹ ਸਾਰੇ ਬੀਜੇਪੀ ਦੇ ਸੀਨੀਅਰ ਕਾਰਜਕਰਤਾ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਰੇਨੂ ਭੈਣ ਜੀ ਨੇ, ਸਾਡੇ ਸੈਕਟਰੀ ਨੇ ਔਰ ਸਾਡੇ ਪੂਰਵ ਪ੍ਰਧਾਨ ਨੇ ਸ਼ਿਵਬੀਰ ਰਾਜਨ ਜੀ, ਇਹ ਸਾਰੇ ਲੋਕ ਇੱਥੇ ਆਏ ਨੇ ਔਰ ਇਹਨਾਂ ਨਾਲ ਸਾਰੇ ਮੰਡਲ ਅਧਿਅਕਸ਼ ਵਗੈਰਾ ਸਭ ਇੱਥੇ ਪਹੁੰਚੇ ਨੇ। ਅਸੀਂ ਸਭ ਲੋਕਾਂ ਨੇ ਇੱਥੇ ਜੋ ਦੇਖੇ ਹਾਲਾਤ, ਇਹ ਤੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਔਰ ਮੈਂ ਹੁਣੇ ਡੀਸੀ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ ਤੇ ਉਹਨਾਂ ਨੂੰ ਵੀ ਮੈਂ ਇਹੀ ਕਿਹਾ ਕਿ ਜਿੱਦਾਂ ਦਾ ਅ, ਸਾਨੂੰ ਵੈਦਰ ਦੀ ਫੋਰਕਾਸਟ ਮਿਲੀ ਹੈ, ਹਿਮਾਚਲ 'ਚ ਹਾਲੇ ਵੀ ਅਗਲੇ ਸੱਤ ਦਿਨ ਬਹੁਤ ਰੈੱਡ ਅਲਰਟ ਦਿੱਤਾ ਗਿਆ ਹੈ ਔਰ ਬਹੁਤ ਬਾਰਿਸ਼ ਹੋਣ ਦੇ ਅ, ਜਿਹੜੇ ਆਸਾਰ ਨੇ, ਔਰ ਉੱਥੋਂ ਜਿਹੜਾ ਇੰਨਾ ਪਾਣੀ ਆਣਾ ਹੈ, ਜੇ ਇਮੀਡੀਏਟਲੀ ਇਹਨੂੰ ਨਹੀਂ ਬੰਦ ਕੀਤਾ ਗਿਆ ਹੈ, ਲਗਾ I think ਤਿੰਨ ਜਗ੍ਹਾ ਬ੍ਰੀਚ ਹੋਇਆ ਹੋਇਆ ਹੈ ਤੇ ਲੇਟੈਸਟ ਹੋਇਆ ਹੈ ਦੋ ਹਜ਼ਾਰ ਤੇਈ ਦੇ ਜਿਹੜੇ ਹੋਏ, ਉਹਨਾਂ 'ਚ ਵੀ ਪੁਰਾਣੀ ਗਵਰਨਮੈਂਟ ਨੇ ਕੁਝ ਕੰਮ ਨਹੀਂ ਕੀਤਾ ਜੋ ਦੱਸਿਆ ਗਿਆ। ਔਰ ਤੁਸੀਂ ਇਹ ਦੇਖੋ ਕਿ ਤੇਈ ਦਾ ਅਗਰ ਕੋਈ ਬ੍ਰੀਚ ਹੋਈਆਂ ਹੈ ਔਰ ਇਸ ਤਰੀਕੇ ਨਾਲ ਪਿੰਡਾਂ 'ਚ ਮਾਰ ਕਰਦਾ ਹੈ ਪਾਣੀ, ਫਸਲਾਂ ਤਬਾਹ ਹੋ ਜਾਂਦੀਆਂ ਹੈ ਔਰ ਤੁਸੀਂ ਦੇ ਤੇ ਦੇ ਦੌਰਾਨ ਜਿਹੜਾ ਸਾਰਾ ਏਰੀਆ ਖਰਾਬ ਹੋ ਜਾਂਦਾ ਹੈ। ਤੇ ਮੈਂ ਮੈਨੂੰ ਲੱਗਦਾ ਕਿ ਇਹ ਜਿਹੜੀ ਸਾਰੀ ਐਡਮਿਨਿਸਟ੍ਰੇਸ਼ਨ ਹੈ ਉਹ ਹੀ ਸੁੱਤੀ ਹੋਈ ਹੈ ਔਰ ਸਾਨੂੰ ਇਹ ਉੱਠਣਾ ਪਏਗਾ। ਔਰ ਸਾਰੀ ਬੀਜੇਪੀ ਨੂੰ ਮੈਂ ਤੇ ਕਹਿੰਦਾ ਕਿ ਸੜਕਾਂ ਤੇ ਆਓ, ਇਹ ਸਾਰਾ ਜਿਹੜੀ ਗੱਲ ਰੋਕਣ ਵਾਸਤੇ ਪੂਰੇ ਜ਼ੋਰ ਨਾਲ ਇੱਥੇ ਕੋਈ ਐਜੀਟੇਸ਼ਨ ਖੜੀ ਕਰਨੀ ਚਾਹੀਦੀ ਹੈ। ਔਰ ਇਹ ਇੱਕ ਬਹੁਤ ਬੜਾ ਨੁਕਸਾਨ ਹੈ ਪਾਣੀ ਦਾ ਨੁਕਸਾਨ ਤਾਂ ਜਾਂ ਪਾਣੀ ਦੀ ਮਾਰ ਤੇ ਅੱਜ ਕੱਲ੍ਹ ਉੱਤਰਾ ਉੱਤਰਾਖੰਡ 'ਚ ਜਾਂ ਹਿਮਾਚਲ 'ਚ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈ, ਲੇਕਿਨ ਜਿੱਥੇ ਕੀਤਾ ਜਾ ਸਕਦਾ ਬਚਾਅ, ਉੱਥੇ ਅਗਰ ਐਡਮਿਨਿਸਟ੍ਰੇਸ਼ਨ ਦੀ ਲਾਪਰਵਾਹੀ ਨਾਲ, ਗਵਰਨਮੈਂਟ ਦੀ ਲਾਪਰਵਾਹੀ ਨਾਲ ਇਸ ਤਰੀਕੇ ਦੇ ਹਾਲਾਤ ਬਣੇ ਨੇ ਤੇ ਬਹੁਤ ਅਫਸੋਸਨਾਕ ਅ, ਗੱਲ ਹੈ। ਭਾਰਤੀ ਜਨਤਾ ਪਾਰਟੀ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਅਸੀਂ ਹਮੇਸ਼ਾ ਸੜਕਾਂ ਤੇ ਉਤਰਦੇ ਰਹੇ ਹਾਂ ਤੇ ਮੈਂ ਆਪਣੀ ਸਾਰੀ ਟੀਮ ਨੂੰ ਇਹੀ ਅੱਜ ਕਹਿ ਕੇ ਜਾ ਰਿਹਾ ਕਿ ਇਸ ਤੇ ਪੂਰੀ ਜ਼ੋਰ ਦੀ ਲੜਾਈ ਲੜੋ। ਔਰ ਇਹ ਬਹੁਤ ਬੜਾ ਕੰਮ ਨਹੀਂ ਹੈ। ਮੈਨੂੰ ਤੇ ਲੱਗਦਾ ਕਿ ਸਰਕਾਰ ਨੂੰ ਜਾਂ ਐਡਮਿਨਿਸਟ੍ਰੇਸ਼ਨ ਨੂੰ ਪਹਿਲੇ ਹੀ ਇਹ ਧਿਆਨ ਰੱਖਣਾ ਚਾਹੀਦਾ ਸੀ, ਅਗਰ ਇੰਨੇ ਛੋਟੇ ਛੋਟੇ ਬ੍ਰੀਚ ਨੇ ਤੇ ਇਮੀਡੀਏਟਲੀ ਇਹਨਾਂ ਨੂੰ ਫਿਲ ਕਰਦੇ ਤੇ ਸ਼ਾਇਦ ਬਹੁਤ ਬੜਾ ਬਚਾਅ ਹੋ ਜਾਂਦਾ। ਔਰ ਮੈਂ ਹੁਣ ਦੇਖ ਰਿਹਾ ਸੀ ਕਿ ਲਗਾਤਾਰ ਪਾਣੀ ਅੰਦਰ ਜਾ ਰਿਹਾ ਔਰ ਅ, ਅਗਰ ਬਾਰਿਸ਼ ਉੱਤੇ ਜ਼ਿਆਦਾ ਜ਼ੋਰ ਦੀ ਹੋ ਗਈ ਤੇ ਸ਼ਾਇਦ ਪਿੰਡਾਂ 'ਚ ਵੀ ਸਾਰਿਆਂ 'ਚ ਭਰ ਜਾਣਾ। ਤੋ ਐਸਾ ਨੁਕਸਾਨ ਅਗਰ ਹੁੰਦੇ ਸਾਹਮਣੇ ਦੇਖ ਰਹੇ ਹੈ ਔਰ ਗਵਰਨਮੈਂਟ ਨਹੀਂ ਜਾਗ ਰਹੀ, ਐਡਮਿਨਿਸਟ੍ਰੇਸ਼ਨ ਸੁੱਤੀ ਹੋਈ ਹੈ, ਤੇ ਮੈਂ- ਅਸੀਂ ਸਮਝ ਸਕਦੇ ਹਾਂ ਕਿ ਇਹ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ, ਉਹ ਕਿਸ ਤਰੀਕੇ ਦਾ ਪ੍ਰਸ਼ਾਸਨ ਇੱਥੇ ਕਰ ਰਹੀ ਹੈ, ਕਿਸ ਤਰੀਕੇ ਦਾ ਦੇਖ ਰੇਖ ਕਰ ਰਹੀ ਹੈ। ਵੈਸੇ ਇਹ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਨੇ, ਲੇਕਿਨ ਇਸ ਤਰ੍ਹਾਂ ਦੀ ਲਾਪਰਵਾਹੀ ਨਾਲ ਲੋਕਾਂ ਦੀਆਂ ਜ਼ਿੰਦਗੀਆਂ ਨਾਲ, ਉਹਨਾਂ ਦੀ ਫਸਲਾਂ ਨਾਲ, ਉਹਨਾਂ ਦੀ ਕਮਾਈ ਨਾਲ ਖਿਲਵਾੜ ਕਰਨਾ ਬਹੁਤ ਅਫਸੋਸ ਦੀ ਗੱਲ ਹੈ।
ਭਗਵੰਤ ਮਾਨ ਜੀ ਕਹਿੰਦੇ ਨੇ ਕਿ ਪੁਖਤਾ ਪ੍ਰਬੰਧ ਕੀਤੇ ਗਏ ਨੇ, ਲੇਕਿਨ ਡੀਸੀ ਦੀ ਕੋਈ ਲੈਵਲ ਦਾ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਹੈਗਾ। ਕੀ ਕਾਰਨ ਮੰਨਦੇ ਹੋ?
ਮੈਂ ਤੁਹਾਨੂੰ ਇਹੀ ਕਹਿ ਰਿਹਾ ਜੀ ਕਿ ਬਾਨਵੇਂ ਸੀਟਾਂ ਲੈ ਕੇ ਜਿਹੜੀ ਸਰਕਾਰ ਬਣਾਈ ਇਹਨਾਂ ਨੇ ਆਮ ਆਦਮੀ ਪਾਰਟੀ ਨੇ, ਇਹ ਹੁਣ ਦੀ ਜਿਹੜੀ ਅਨਾਉਂਸਮੈਂਟ ਹੈ ਉਹਨੂੰ ਛੱਡ ਦਿਓ, ਜਿਹੜੀਆਂ ਪਹਿਲੇ ਵੀ ਉਹਨਾਂ ਨੇ ਆਪਣੇ ਵਾਅਦੇ ਕੀਤੇ ਉਹਨਾਂ ਤੇ ਕਿਤੇ ਪੂਰਾ ਨਹੀਂ ਉਤਰੇ। ਸੋ ਇਸ ਕਰਕੇ ਅਸੀਂ ਤੇ ਹਰ ਜਗ੍ਹਾ ਇਹ ਪ੍ਰਚਾਰ ਕਰਦੇ ਹਾਂ ਕਿ ਇਹ ਝੂਠਾਂ ਦਾ ਪੁਲੰਦਾ ਲੈ ਕੇ ਸਰਕਾਰ ਚਲਾ ਰਹੇ ਨੇ ਔਰ ਸਿਰਫ ਝੂਠ ਬੋਲਣ ਤੋਂ ਇਲਾਵਾ ਕੁਝ ਇਹਨਾਂ ਨੇ ਕੰਮ ਨਹੀਂ ਕੀਤਾ, ਅ, ਜਿਹੜਾ ਗਰਾਊਂਡ ਪੱਧਰ ਤੇ ਕੋਈ ਕੰਮ ਨਹੀਂ ਹੁੰਦਾ। ਔਰ ਇਹ ਇੱਕ ਜਿੰਦਾ ਦਾ ਸਬੂਤ ਹੈ ਸਾਡੇ ਸਭ ਦੇ ਸਾਹਮਣੇ ਕਿ ਜਿਹੜੀ ਅਨਾਉਂਸਮੈਂਟ ਕਰ ਰਹੇ ਨੇ ਕਿ ਅਸੀਂ ਪੁਖਤਾ ਜਿਹੜਾ ਇੰਤਜ਼ਾਮ ਕਰ ਰਹੇ ਹਾਂ ਔਰ ਜਿਸ ਤਰੀਕੇ ਦੇ ਹਾਲਾਤ ਇੱਥੇ ਬਣੇ ਨੇ, ਇੰਤਜ਼ਾਮ ਦੀ ਲੋੜ ਹੀ ਨਹੀਂ ਹੈ ਤੇ ਬੜਾ ਥੋੜਾ ਜਿਹਾ ਇੱਕ ਪ੍ਰਯਾਸ ਕੀਤਾ ਜਾਂਦਾ ਤੇ ਸ਼ਾਇਦ ਦੋ ਹਜ਼ਾਰ ਤੇਈ ਦੀ ਜਿਹੜੀਆਂ ਬ੍ਰੀਚ ਹੋਈਆਂ ਉਹਨਾਂ ਨੂੰ ਜੇ ਠੀਕ ਨਹੀਂ ਕੀਤਾ ਗਿਆ ਤੇ ਉਹ ਤੇ ਸਰਕਾਰ ਦੀ ਮਨਸ਼ਾ ਜਾਂ ਉਹਨਾਂ ਦੀ ਕਾਰਜਸ਼ੈਲੀ, ਜਿਸ ਤਰੀਕੇ ਦੀ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੂੰ ਐਕਸਪੀਰੀਅੰਸ ਹੈ, ਸ਼ੁਰੂ ਤੋਂ ਹੀ ਸਭ ਲੋਕ ਇਹ ਕਹਿੰਦੇ ਰਹੇ ਅਲੱਗ-ਅਲੱਗ ਪਾਰਟੀਆਂ ਦੇ ਨੇਤਾ, ਭਾਰਤੀ ਜਨਤਾ ਪਾਰਟੀ ਨੇ ਹਮੇਸ਼ਾ ਬੜੇ ਜ਼ੋਰ ਦੀ ਆਵਾਜ਼ ਨਾਲ ਹਮੇਸ਼ਾ ਕਿਹਾ ਹੈ ਕਿ ਇਹਨਾਂ ਨੂੰ ਕੋਈ ਐਡਮਿਨਿਸਟ੍ਰੇਸ਼ਨ ਦਾ ਇਲਮ ਨਹੀਂ ਹੈ, ਕੋਈ ਐਕਸਪੀਰੀਅੰਸ ਨਹੀਂ ਹੈ ਔਰ ਇਹ ਸਬੂਤ ਜਿਹੜੇ ਨੇ ਇੰਨੇ ਜਿਹੜੇ ਛੋਟੀ ਛੋਟੀਆਂ ਚੀਜ਼ਾਂ ਦਾ ਅਗਰ ਇਹ ਧਿਆਨ ਰੱਖਦੇ ਤੇ ਲੋਕਾਂ ਦੇ ਬੜੇ ਨੁਕਸਾਨ ਜਿਹੜੇ ਉਹਨਾਂ ਤੋਂ ਬਚਾਅ ਹੋ ਸਕਦਾ ਹੈ। ਤੇ ਇਹ ਤੋਂ ਸਾਬਤ ਹੁੰਦਾ ਹੈ ਕਿ ਇਹ ਸਭ ਇਹਨਾਂ ਦੀ ਹਵਾਈ ਗੱਲਾਂ ਹੈ ਔਰ ਅਸਲ 'ਚ ਮੈਦਾਨ ਤੇ ਗਰਾਊਂਡ ਤੇ ਕੋਈ ਕੰਮ ਨਹੀਂ ਨਾ ਹੋਣਾ।
ਸਰ
ਮਨੀਸ਼ ਸਿਸੋਦੀਆ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹ ਕਹਿ ਰਿਹਾ ਕਿ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਇਦਾਂ ਦੀ ਕੋਈ ਗੱਲ ਹੈ ਹੀ ਨਹੀਂ ਜੀ।
ਮੈਂ ਤੇ ਕਹਿੰਦਾ ਜੀ ਤੁਸੀਂ ਸਾਰੇ ਮੀਡੀਆ ਦੇ ਲੋਕ ਆਏ ਹੋ, ਅਸੀਂ ਸਭ ਲੋਕ ਇੱਥੇ ਖੜੇ ਹਾਂ, ਦਿਖਾਓ ਉਹਨਾਂ ਨੂੰ ਸਿਸੋਦੀਆ ਸਾਹਿਬ ਨੂੰ ਕਿ ਹਾਲਾਤ ਦੇਖੋ ਕੀ ਹੈ ਔਰ ਕਿਸ ਤਰੀਕੇ ਨਾਲ ਪਾਣੀ ਜਿਹੜਾ ਮਾਰ ਕਰ ਰਿਹਾ ਹੈ ਖੇਤਾਂ 'ਚ, ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਹੈ, ਉਹਨਾਂ ਦੀਆਂ ਜਿਹੜੀਆਂ ਫਸਲਾਂ ਕਿਸ ਤਰੀਕੇ ਨਾਲ ਤਬਾਹ ਹੋ ਰਹੀਆਂ ਔਰ ਜਿਹੜੇ ਗਰੀਬ ਲੋਕ ਆਪਣੇ ਘਰਾਂ ਨੂੰ ਛੱਡ ਕੇ ਧੁੱਸੀ ਤੇ ਮੈਨੂੰ ਦੱਸਿਆ ਗਿਆ ਕਿ ਟੈਂਟ ਲਗਾ ਕੇ ਬੈਠੇ ਹੋਏ ਨੇ। ਮਤਲਬ ਤੁਸੀਂ ਉਹਨੂੰ ਕਹੋ ਕਿ ਜੀ ਇਹ ਸਭ ਤੋੜ ਮਰੋੜ ਕੇ ਕੀਤਾ ਜਾ ਰਿਹਾ ਹੈ, ਇਹ ਸਭ ਗਲਤ ਹੈ ਔਰ ਝੂਠ ਹੈ, ਤੇ ਫਿਰ ਇਹਨਾਂ ਨੂੰ ਆਇਨਾ ਦੇਖਣਾ ਚਾਹੀਦਾ ਹੈ ਕਿ ਕਿਸ ਤਰੀਕੇ ਦੀ ਸਰਕਾਰ ਇਹ ਚਲਾ ਰਹੇ ਨੇ ਔਰ ਕਿਸ ਤਰੀਕੇ ਦਾ ਨੇਤਾ ਨੇ ਜਿਹੜੇ ਲੋਕ ਇਹ ਪ੍ਰੋਮਿਸ ਕਰਕੇ ਜਾਂ ਇਹ ਵਾਅਦੇ ਕਰਕੇ ਆਏ ਸੀ ਕਿ ਅਸੀਂ ਜਨਤਾ ਲਈ ਆਏ ਹਾਂ ਔਰ ਜਨਤਾ ਦੇ ਵਾਸਤੇ ਕੰਮ ਕਰਾਂਗੇ, ਤੁਸੀਂ ਜਨਤਾ ਲਈ ਕੁਝ ਵੀ ਨਹੀਂ ਕਰ ਰਹੇ ਹੋ। ਇਹ ਸਾਬਤ ਹੁੰਦਾ।
ਸਰ, ਤੁਹਾਡਾ ਮੰਨਣਾ ਕਿ ਤਬਾਹੀ ਜਿਹੜੀ ਪੰਜਾਬ 'ਚ ਵੱਖੋ-ਵੱਖ ਥਾਵਾਂ ਤੇ ਮਚੀ ਹੋਈ ਹੈ, ਤੁਹਾਡਾ ਕਹਿਣਾ ਹੈਗਾ, ਤੇ ਕੇਂਦਰ ਸਰਕਾਰ ਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਕਿ ਰਾਹਤ ਫੰਡਾਂ ਵਾਸਤੇ ਹੜ੍ਹ ਪੀੜਤਾਂ ਲਈ?
ਬਿਲਕੁਲ ਠੀਕ ਹੈ, ਹਾਂਜੀ। ਨਹੀਂ, ਮੈਂ ਬਿਲਕੁਲ ਇਹ ਅਸੀਂ ਗੱਲ ਕਰਾਂਗੇ ਜੀ। ਮੈਂ ਤੇ ਪਹਿਲੇ ਤੇ ਇਹ ਇਹਨਾਂ ਨੂੰ ਜਿਹੜਾ ਇੱਥੇ ਰਾਜ ਸਰਕਾਰ ਹੈ ਸਾਡੀ, ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ, ਪਹਿਲੀ ਜ਼ਿੰਮੇਵਾਰੀ ਉਹਨਾਂ ਦੀ ਹੈ। ਉਹਨਾਂ ਨੂੰ ਸੁਚੇਤ ਕਰ ਰਹੇ ਹਾਂ ਕਿ ਭਾਰਤੀ ਜਨਤਾ ਪਾਰਟੀ ਹਰ ਜਗ੍ਹਾ ਪਹੁੰਚ ਰਹੀ ਹੈ। ਸਾਡੇ ਸਭ ਨੇਤਾ ਅੱਜ ਸਭ ਜਗ੍ਹਾ ਤੇ ਗਏ ਨੇ। ਫਿਰੋਜ਼ਪੁਰ 'ਚ ਬਹੁਤ ਸਾਰਾ ਇੱਦਾਂ ਦੇ ਹਾਲਾਤ ਬਣੇ ਹੋਏ ਨੇ, ਉਸ ਤੋਂ ਇਲਾਵਾ ਜਿਹੜਾ ਕਪੂਰਥਲਾ ਸਾਈਡ ਤੇ ਜਿਹੜਾ ਬਹੁਤ ਸਾਰੇ ਐਸੇ ਹਾਲਾਤ ਬਣੇ ਹੋਏ ਨੇ, ਅਲੱਗ-ਅਲੱਗ ਜਗ੍ਹਾ ਜਿੱਥੇ ਜਿੱਥੇ ਬਣੇ ਨੇ ਉੱਥੇ ਸਭ ਜਗ੍ਹਾ ਪਹੁੰਚੇ ਨੇ। ਔਰ ਅਸੀਂ ਸਾਡੇ ਜਿਹੜੇ ਕਾਰਜਕਾਰੀ ਅਧਿਅਕਸ਼ ਨੇ ਅਸ਼ਵਨੀ ਸ਼ਰਮਾ ਜੀ, ਉਹਨਾਂ ਲਗਾਤਾਰ ਕੇਂਦਰ ਦੇ ਨਾਲ ਵੀ ਇਨ ਟੱਚ ਨੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਅੱਛੀ ਰਾਹਤ ਜਿਹੜੀ ਹੈ ਸਾਰੇ ਇਸ ਇਲਾਕੇ 'ਚੋਂ ਕੇਂਦਰ ਵੱਲੋਂ ਜੋ ਦਿੱਤੀ ਜਾ ਸਕਦੀ ਹੈ ਉਹ ਦੇਵਾਂਗੇ ਵੀ। ਲੇਕਿਨ ਜਿਹੜੀ ਇਹ ਸਰਕਾਰ ਹੈ ਇਹਨੂੰ ਜਗਾਉਣ ਦੀ ਵੀ ਜ਼ਰੂਰਤ ਹੈ ਔਰ ਮੈਂ ਇਸੀ ਕਰਕੇ ਆਪਣੇ ਜਿਹੜੇ ਕਾਰਜਕਰਤਾ ਦੇ ਇੱਥੇ ਉਹਨਾਂ ਨੂੰ ਕਹਿ ਰਿਹਾ ਕਿ ਸਾਨੂੰ ਸਭ ਨੂੰ ਗਰਾਊਂਡ ਤੇ ਆਉਣਾ ਪਏਗਾ। ਅਗਰ ਇਸ ਤਰੀਕੇ ਦੇ ਹਾਲਾਤ ਬਣਾਤੇ ਇਹਨਾਂ ਨੇ ਕਿ ਦੇਖ ਕੇ ਵੀ ਰਾਜ਼ੀ ਨਹੀਂ ਅਸੀਂ ਕਿ ਜੋ ਇੱਥੇ ਦੋ ਹਜ਼ਾਰ ਤੇਈ ਦਾ ਹਾਲਾਤ ਬਣੇ ਉਸ ਤੋਂ ਬਾਅਦ ਉਹਨੂੰ ਠੀਕ ਨਹੀਂ ਕੀਤਾ ਗਿਆ, ਹੁਣ ਪੱਚੀ ਸਾਰੇ ਲੋਕ ਇੱਥੇ ਆ ਕੇ ਨੁਕਸਾਨ ਝੇਲ ਰਹੇ ਨੇ ਔਰ ਬਾਰ-ਬਾਰ ਅਸੀਂ ਲੋਕ, ਮੈਨੂੰ ਪਤਾ ਲੱਗਾ ਕਿ ਸਾਡੇ ਕਾਰਜਕਰਤਾ ਅੱਜ ਸਵੇਰੇ ਵੀ ਆਏ ਸੀ, ਲਗਾਤਾਰ ਇੱਥੇ ਆ ਰਹੇ ਨੇ ਤੇ ਉਹ ਨਹੀਂ ਕਰ ਰਹੇ ਨੇ, ਤੇ ਉਹਨਾਂ ਨੂੰ ਜਗਾਉਣਾ ਵੀ ਬਹੁਤ ਜ਼ਰੂਰੀ ਹੈ, ਅਸੀਂ ਉਹਨੂੰ ਪੂਰਾ ਕਰਾਂਗੇ।
ਮੇਰਾ ਨਾਮ ਟਹਿਲ ਸਿੰਘ, ਸਾਬਕਾ ਸਰਪੰਚ ਟਹਿਲ ਸਿੰਘ ਚੇਚੀਆਂ ਛੋੜੀਆਂ।
ਆਪਣਾ ਕਿਹੜਾ ਪਿੰਡ ਆ? ਹਾਂਜੀ, ਕੀ ਹਾਲਾਤ ਇੱਥੋਂ ਦੇ?
ਹਾਲਾਤ ਮਹਾਰਾਜ ਇੰਨੇ ਕੁ ਮਾੜੇ ਆ ਕਿ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ। ਸਾਰਾ ਦਿਨ ਦੱਸਦੇ ਰਹੀਏ ਤੇ ਤੁਸੀਂ ਸੁਣ ਨਹੀਂ ਸਕਦੇ। ਬਹੁਤਾ ਤੇ ਗੰਦ ਜਿਹੜਾ ਹੈ ਨਾ, ਉਹ ਕ੍ਰੈਸ਼ਰਾਂ ਨੇ ਪਾਇਆ ਆ। ਆਪਣੀ ਮਰਜ਼ੀ ਨਾਲ ਪੁੱਟੀ ਜਾਂਦੇ ਨੇ, ਕਿਸੇ ਦੀ ਮੰਨਦੇ ਨਹੀਂ ਆ।
ਇੰਨੀ ਕੁ ਹਾਲਾਤ ਮਾੜੀ ਹੈ ਕਿ ਕੋਈ ਬੰਦਾ ਸੜਕ ਥਾਣੀ ਲੰਘ ਨਹੀਂ ਸਕਦਾ। ਇਹ ਸਾਲ ਪੱਕੀ ਸੜਕ ਹੁੰਦੀ ਸੀ, ਜਦੋਂ ਦੀ ਇਹ ਸਰਕਾਰ ਨੇ ਮਿੱਟੀ ਪਾਈ ਹੈ, ਸਾਲ ਡੇਢ ਸਾਲ ਹੋ ਚਲਿਆ ਮਿੱਟੀ ਪਾਈ ਨੂੰ, ਪੱਕੀ ਸੜਕ ਨੂੰ ਕੱਚੀ ਕਰਕੇ। ਇੰਨਾ ਕਿ ਸਾਨੂੰ ਮੁਸ਼ਕਲ ਆ ਕਿ ਅਸੀਂ ਮੁਕੇਰੀਆਂ ਨੂੰ ਨਹੀਂ ਜਾ ਸਕਦੇ, ਉਹ ਛਾਲਿਆਂ ਥਾਣੀ ਜਾਂਦੇ ਹਾਂ। ਇਹਨਾਂ ਨੂੰ ਹੁਣ ਮਾੜਾ ਜਿਹਾ ਉੱਦਣ ਪ੍ਰਧਾਨ ਸਾਹਿਬ ਆਏ ਸੀ ਤੇ ਉਹਨਾਂ ਨੂੰ ਮਾੜਾ ਜਿਹਾ ਪਤਾ ਲੱਗਾ ਸੀ, ਉਹ ਥੋੜ੍ਹੇ ਕੁ ਦਿਨ ਪਹਿਲਾਂ ਇਹਨਾਂ ਨੇ ਕੀਤਾ, ਉਹਦਾ ਉਦਘਾਟਨ ਕਰਤਾ। ਸ਼ਮਸ਼ੇਰ ਸਿੰਘ ਨੇ ਨਾ ਪੱਕੀ ਸੜਕ ਦੇ ਮੇਨ ਸੜਕ 'ਤੇ ਖਲੋ ਕੇ ਤੇ ਉਦਘਾਟਨ ਕਰਕੇ ਤੇ ਘਰ ਨੂੰ ਚਲੇ ਗਏ। ਹੁਣ ਉਹ ਇੱਕ ਕਿਲੋਮੀਟਰ ਨਹੀਂ ਬਣੀ ਮਹੀਨੇ ਦੇ ਵਿੱਚ, ਦੋ ਮਹੀਨਿਆਂ ਵਿੱਚ। ਇਹਨਾਂ ਨੂੰ ਚਾਹੀਦਾ ਸੀ ਆਹ ਜਿਹੜਾ ਇਲਾਕਾ ਆ ਦਲੇਰਪੁਰ ਖੇੜਾ, ਐਸ ਚੇਚੀਆਂ ਵਾਲੇ ਬੰਨਿਓ ਤੋਂ ਸ਼ੁਰੂ ਕਰਨਾ ਚਾਹੀਦਾ ਸੀ ਕਿ ਜਿਹੜੇ ਬੱਚੇ ਇੰਨੇ ਪੜ੍ਹ ਨਹੀਂ ਸਕਦੇ, ਕਿਸੇ ਸਕੂਲੇ ਜਾ ਨਹੀਂ ਸਕਦੇ। ਇੱਥੋਂ ਕੁ ਤੱਕ ਮਾੜੀ ਹਾਲਾਤ ਹੈ ਦਲੇਰਪੁਰ ਖੇੜੇ ਦੀ ਕਿ ਆਪਣੇ ਖਾਣ ਜੋਗੇ ਦਾਣੇ ਨਹੀਂ ਪਿਆ ਸਕਦੇ ਮੋਟਰਸਾਈਕਲ 'ਤੇ ਜਾ ਕੇ, ਤੇ ਜੇ ਦਸ ਕਿਲੋ ਲੈਣਗੇ ਤੇ ਚਾਰ ਜੀ ਆ ਉਹ ਤੇ ਦੂਜੇ ਦਿਨ ਮੁੱਕ ਜਾਂਦੇ ਨੇ, ਤੇ ਕਿੰਨੀ ਕੁ ਵਾਰੀ ਗਾਰੇ ਦੇ ਵਿੱਚੋਂ ਲੰਘ ਕੇ ਜਾਣਗੇ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ ਇੱਥੇ ਕੋਈ?
ਪ੍ਰਸ਼ਾਸਨ ਕੋਈ ਨਹੀਂ ਜੀ। ਜਿੱਦਣ ਸਾਡੇ ਪ੍ਰਧਾਨ ਸਾਹਿਬ ਆਏ ਸੀ ਬਘੇਲ ਜੀ, ਉਦਣ ਸ਼ਮਸ਼ੇਰ ਸਿੰਘ ਨੂੰ ਕਿਤੇ ਪਤਾ ਲੱਗਾ ਤੇ ਉਹ ਚਾਰ ਕੁ ਬੰਦੇ ਲਾ ਕੇ ਆਇਆ, ਇਹਨੂੰ ਦੇਖ ਗਿਆ, ਉਸ ਤੋਂ ਬਾਅਦ ਫਿਰ ਨਹੀਂ ਆਇਆ ਉਹ।
ਉਹ ਵੀ ਪਿੰਡ ਵਾਸੀ ਨਹੀਂ,
ਕੋਈ
ਦੱਸਿਆ ਹੀ ਕਿਸੇ ਨੇ ਉਹਨਾਂ ਨੇ
ਉਹ ਵੀ ਪਿੰਡ ਦੇ ਬੰਦੇ ਨਹੀਂ ਨਾਲ।
ਦੱਸਿਆ ਹੀ ਨਹੀਂ ਕਿਸੇ ਨੂੰ, ਕੋਈ ਨਹੀਂ। ਆ ਚਾਰ ਕੁ ਉਹੀ ਉਹਦੇ ਜਿਹੜੇ ਝਾੜੂ ਵਾਲਿਆਂ ਦੇ ਪੰਜ ਸੱਤ ਬੰਦੇ ਹਨ, ਉਹੀ ਉਹਦੇ ਨਾਲ ਹੀ।
ਨਾ ਜੀ, ਉਹਦੇ ਮੈਂ ਪਿੱਛੇ ਖਲੋਤਾ
ਉਸ ਤੋਂ ਬਾਅਦ ਕੋਈ ਪ੍ਰਸ਼ਾਸਨ, ਕੋਈ ਡੀਸੀ ਨਹੀਂ, ਕੋਈ ਡੀਐਸਪੀ ਨਹੀਂ, ਕੋਈ ਕੋਈ ਬੰਦਾ ਇੱਥੇ ਆਇਆ ਹੀ ਨਹੀਂ। ਸ ਉਹਦੇ ਬਿਆਨ ਵੀ ਕਿਤੇ ਨਹੀਂ ਆਏ।
ਉਹਦੇ ਖੁਦ ਬਿਆਨ ਨਹੀਂ ਆਏ ਵੀ ਮੈਂ ਪਹੁੰਚਾ ਉੱਥੇ, ਨਹੀਂ ਦੱਸਿਆ ਉਹਨੇ।
ਉਹਦੇ ਸਾਡੇ ਪ੍ਰਧਾਨ ਜੀ ਨੇ ਉਹਨਾਂ ਦੇ ਬਿਆਨ ਵੇਖ ਕੇ, ਵੀਡੀਓ ਦੇ ਵਿੱਚ ਵੇਖ ਕੇ ਤੇ ਤਾਂ ਉਹਨੂੰ ਕਿਤੇ ਆਇਆ ਵੀ ਚੱਲ ਮੈਂ ਫੇਰਾ ਮਾਰਾਂ। ਇੰਨੀ ਕੁ ਹਾਲਾਤ ਮਾੜੀ ਹੈ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ।